ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਲਾਡੀ ਜਟਾਣਾ, ਤੁਸੀਂ ਜੁੜੇ ਹੋ Talk With Malwa ਦੇ ਨਾਲ। ਸੋ ਕਹਾਣੀ ਦੇ ਖੇਤਰ ਚੋਂ ਅੱਜ ਇੱਕ ਕਹਾਣੀ ਤੁਹਾਡੇ ਨਾਲ ਹੋਰ ਸਾਂਝੀ ਕਰਨੀ ਹੈ। ਇਹ ਕਹਾਣੀ ਕਰਾਮਾਤੀ ਕਹਾਣੀ ਹੈ। ਕਰਾਮਾਤੀ ਕਹਾਣੀ ਕਿਉਂ ਹੈ ਕਿ ਜਦੋਂ ਅਸੀਂ ਆਪਣੇ ਆਸ-ਪਾਸ ਦੇਖਦੇ ਹਾਂ ਤਾਂ ਅੱਜ ਅਸੀਂ ਵਹਿਮਾਂ ਭਰਮਾਂ ਦੇ ਵਿੱਚ ਬਹੁਤ ਜ਼ਿਆਦਾ ਫਸੇ ਹੋਏ ਹਾਂ। ਤਾਂ ਉਸੇ ਤਰੀਕੇ ਦੀ ਇੱਕ ਕਹਾਣੀ ਹੈ ਜੋ ਮੰਟੋ ਜੀ ਨੇ ਲਿਖੀ ਹੈ। ਤਾਂ ਕਹਾਣੀ ਕੀ ਹੈ ਕਿ ਇੱਕ ਵਾਰ ਕੀ ਹੁੰਦਾ, ਇੱਕ ਪਿੰਡ ਦੇ ਵਿੱਚ ਕਾਫੀ ਲੁੱਟ ਦਾ ਦੌਰ ਚੱਲ ਰਿਹਾ ਹੁੰਦਾ ਹੈ। ਤਾਂ ਜਦੋਂ ਲੁੱਟਾਂ ਖੋਹਾਂ ਚੱਲਦੀਆਂ, ਪੂਰੇ ਪਿੰਡ ਦੇ ਵੱਲੋਂ ਕਿਤੋਂ ਨਾ ਕਿਤੋਂ ਜਿਹੜੀ ਲੁੱਟ ਆ ਉਹ ਕੀਤੀ ਜਾਂਦੀ ਹੈ। ਕੀ ਹੁੰਦਾ ਹੈ ਕਿ ਇੱਕ ਵਾਰ ਜਦੋਂ ਇਹ ਗੱਲ ਪ੍ਰਸ਼ਾਸਨ ਤੱਕ ਪਹੁੰਚਦੀ ਹੈ ਤਾਂ ਪ੍ਰਸ਼ਾਸਨ ਨੂੰ ਪਤਾ ਲੱਗਦਾ ਹੈ ਕਿ ਲੁੱਟ ਮੱਚੀ ਹੋਈ ਆ, ਤਾਂ ਉਹਨਾਂ ਨੇ ਘਰਾਂ ਦੇ ਵਿੱਚ ਛਾਪੇਮਾਰੀ ਸ਼ੁਰੂ ਕਰ ਦਿੱਤੀ। ਤਾਂ ਜਦੋਂ ਛਾਪੇਮਾਰੀ ਸ਼ੁਰੂ ਹੁੰਦੀ ਹੈ ਤਾਂ ਸਾਰੇ ਆਸ-ਪਾਸ ਦੇ ਲੋਕ ਜਾਂ ਮੁਹੱਲੇ ਵਾਲੇ ਆਪਣਾ ਜਿਹੜਾ ਲੁੱਟਿਆ ਹੋਇਆ ਸਮਾਨ ਹੈ ਉਹਨੂੰ ਲੁਕਾਉਣ ਲੱਗ ਜਾਂਦੇ ਹੈ। ਤਾਂ ਇੱਕ ਵਿਅਕਤੀ ਆਉਂਦਾ ਹੈ, ਉਹਦੇ ਕੋਲੇ ਵੀ ਦੋ ਬੋਰੀਆਂ ਉਹਨੇ ਪੰਸਾਰੀ ਦੀ ਦੁਕਾਨ ਤੋਂ ਲੁੱਟੀਆਂ ਹੁੰਦੀਆਂ। ਤਾਂ ਉਹ ਸੋਚਦਾ ਕਿ ਦੋ ਬੋਰੀਆਂ ਨੂੰ ਮੈਂ ਕਿੱਥੇ ਲੁਕਾਵਾਂ ਤਾਂ ਜੋ ਆਪ ਨਾ ਫੜਿਆ ਜਾਵਾਂ। ਉਹ ਦੋਨੇ ਦੀਆਂ ਦੋਨੇ ਬੋਰੀਆਂ ਚੱਕ ਕੇ ਇੱਕ ਖੂਹ ਦੇ ਕੰਢੇ ਤੇ ਲੈ ਜਾਂਦਾ ਹੈ। ਸ਼ੱਕਰ ਦੀਆਂ ਬੋਰੀਆਂ ਹੁੰਦੀਆਂ, ਬੜੀ ਮਿੱਠੀ ਹੁੰਦੀ ਹੈ ਸ਼ੱਕਰ। ਤਾਂ ਇੱਕ ਬੋਰੀ ਉਹ ਆਪਣੀ ਖੂਹ ਦੇ ਵਿੱਚ ਉਲਟਾ ਦਿੰਦਾ ਹੈ ਤਾਂ ਜੋ ਪ੍ਰਸ਼ਾਸਨ ਉਸ ਨੂੰ ਫੜ ਨਾ ਸਕੇ। ਤਾਂ ਜਦੋਂ ਦੂਸਰੀ ਬੋਰੀ ਉਹ ਉਲਟਾਉਣ ਲੱਗਦਾ ਖੂਹ ਦੇ ਵਿੱਚ, ਤਾਂ ਉਹ ਨਾਲ ਹੀ ਖੂਹ ਦੇ ਵਿੱਚ ਖੁਦ ਡਿੱਗ ਜਾਂਦਾ ਹੈ। ਤਾਂ ਡਿੱਗ ਜਾਂਦਾ ਹੈ, ਕਾਫੀ ਹੜਦੜ ਮੱਚਦੀ ਹੈ, ਲੋਕ ਇਕੱਠੇ ਹੁੰਦੇ ਆ। ਲੋਕਾਂ ਨੂੰ ਹੁੰਦਾ ਕਿ ਕੀ ਹੋਇਆ, ਕਿਵੇਂ ਨੌਜਵਾਨ ਡਿੱਗਿਆ। ਤਾਂ ਪਤਾ ਤਾਂ ਸਭ ਨੂੰ ਹੁੰਦਾ ਕਿ ਡਿੱਗਿਆ ਕਿਵੇਂ ਹੈ, ਕਿਉਂਕਿ ਸਾਰੇ ਲੋਕਾਂ ਨੇ ਲੁੱਟ ਦਾ ਜਿਹੜਾ ਦੌਰ ਹੈ ਉਹ ਦੇਖਿਆ ਹੋਇਆ ਹੈ ਔਰ ਉਸ ਨੌਜਵਾਨ ਨੂੰ ਵੀ ਦੇਖਿਆ ਹੋਇਆ ਹੈ। ਤਾਂ ਫਿਰ ਵੀ ਚਲੋ, ਉਹਨਾਂ ਗੱਲਾਂ ਤੋਂ ਹਟ ਕੇ ਸਾਰੇ ਲੋਕ ਉਸ ਨੌਜਵਾਨ ਨੂੰ ਬਚਾਉਣ ਦੇ ਲਈ ਖੂਹ ਦੇ ਵਿੱਚ ਛਾਲਾਂ ਵੀ ਮਾਰ ਜਾਂਦੇ ਆ ਔਰ ਖੂਹ ਦੇ ਵਿੱਚੋਂ ਉਸ ਨੂੰ ਕੱਢਣ ਦਾ ਕਾਫੀ ਪ੍ਰਬੰਧ ਕਰਦੇ ਆ। ਤਾਂ ਅਕਸਰ ਨੂੰ ਸਫਲਤਾ ਹਾਸਲ ਕਰਦੇ ਆ, ਖੂਹ ਦੇ ਵਿੱਚੋਂ ਨੌਜਵਾਨ ਨੂੰ ਬਾਹਰ ਕੱਢ ਲੈਂਦੇ ਆ। ਪਰ ਕਾਫੀ ਟਾਈਮ ਪਾਣੀ ਦੇ ਵਿੱਚ ਰਹਿੰਦਾ ਤਾਂ ਉਹ ਨੌਜਵਾਨ ਨਹੀਂ ਬਚ ਪਾਉਂਦਾ, ਉਸ ਦੀ ਮੌਤ ਹੋ ਜਾਂਦੀ ਹੈ। ਕਿਹਾ ਜਾਂਦਾ ਕਿ ਬੁਰੇ ਨਤੀਜੇ ਦਾ ਮਾੜਾ ਤਾਂ ਬੁਰਾ ਹੀ ਹੁੰਦਾ ਹੈ। ਤਾਂ ਨੌਜਵਾਨ ਮਰ ਜਾਂਦਾ ਹੈ, ਪਰ ਕਰਾਮਾਤ ਕੀ ਹੁੰਦੀ ਹੈ, ਉਹ ਮਰ ਜਾਂਦਾ ਹੈ, ਉਸ ਦਾ ਸੰਸਕਾਰ ਕਰ ਦਿੱਤਾ ਜਾਂਦਾ ਹੈ। ਦੂਸਰੇ ਦਿਨ ਉਸ ਖੂਹ ਦੇ ਵਿੱਚੋਂ ਪਾਣੀ ਕੱਢਣ ਦੇ ਲਈ, ਪਾਣੀ ਨੂੰ ਵਰਤਣ ਦੇ ਲਈ ਲੋਕ ਆਪਣੇ ਬਰਤਨ ਲੈ ਕੇ ਆਉਂਦੇ ਆ, ਪਾਣੀ ਕੱਢਦੇ ਆ। ਤਾਂ ਜਦੋਂ ਇੱਕ ਪੀਂਦਾ ਹੈ ਤਾਂ ਪਾਣੀ ਮਿੱਠਾ ਹੁੰਦਾ ਹੈ, ਦੂਸਰੇ ਪੀਂਦੇ ਆ ਮਿੱਠਾ ਹੁੰਦਾ ਹੈ। ਤਾਂ ਪੂਰੇ ਪਿੰਡ ਦੇ ਲੋਕ ਜਦੋਂ ਪਾਣੀ ਪੀਂਦੇ ਆ ਤਾਂ ਪਾਣੀ ਮਿੱਠਾ ਹੁੰਦਾ। ਤਾਂ ਸਾਰੇ ਲੋਕ ਮੰਨਦੇ ਆ ਕਿ ਉਹ ਨੌਜਵਾਨ ਇੱਥੇ ਡਿੱਗਿਆ ਸੀ ਤਾਂ ਉਹਨੇ ਪਤਾ ਨਹੀਂ ਕੀ ਕਰਾਮਾਤ ਕੀਤੀ ਕਿ ਖੂਹ ਦਾ ਪਾਣੀ ਮਿੱਠਾ ਹੋ ਗਿਆ। ਤਾਂ ਇਸੇ ਤਰੀਕੇ ਦੇ ਨਾਲ ਇੱਕ ਲੋਕਾਂ ਦੇ ਵਿੱਚ ਰੀਤ ਪੈ ਜਾਂਦੀ ਹੈ ਕਿ ਹਾਂ, ਉਹ ਕਰਾਮਾਤੀ ਸੀਗਾ, ਤਾਂ ਉਸਦੇ ਨਾਮ ਦੇ ਦੀਵੇ ਬਲਣੇ ਸ਼ੁਰੂ ਹੋ ਜਾਂਦੇ ਆ। ਹੌਲੀ ਹੌਲੀ ਉਸ ਖੂਹ ਦੀ ਜਿਹੜੀ ਮੰਨਤਾ ਹੋਣ ਲੱਗ ਜਾਂਦੀ ਹੈ, ਲੋਕ ਉਸ ਖੂਹ ਨੂੰ ਮੰਨਣ ਲੱਗ ਜਾਂਦੇ ਆ। ਤਾਂ ਹੁੰਦਾ ਕੁਛ ਨਹੀਂ, ਮੰਟੋ ਜੀ ਵੀ ਸਾਨੂੰ ਇਹੀ ਸਿੱਖਿਆ ਦਿੰਦੇ ਆ ਕਿ ਕਿਵੇਂ ਇੱਕ ਛੋਟੀ ਜਿਹੀ ਕਹਾਣੀ ਕਿੱਦਾਂ ਕਰਾਮਾਤੀ ਬਣ ਜਾਂਦੀ ਹੈ ਤੇ ਅਸੀਂ ਉਸ ਨੂੰ ਕਿਸ ਤਰੀਕੇ ਨਾਲ ਲੈ ਲੈਂਦੇ ਹਾਂ। ਤਾਂ ਇਹਨਾਂ ਕਹਾਣੀਆਂ ਨੂੰ ਸੁਣਦੇ ਰਹੋ, ਮੋਟੀਵੇਟਡ ਹੁੰਦੇ ਰਹੋ। ਧੰਨਵਾਦ।